ਛੋਟੇ ਤਿੰਨ ਸਾਹਿਬਜ਼ਾਦੇ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਹਨਾਂ ਦਾ ਜਨਮ ਇਸੇ ਹੀ ਘਰ 'ਚ ਹੋਇਆ ਸੀ ਤੇ ਇਸੇ ਹੀ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਦਰਬਾਰ ਸਜਾਇਆ ਕਰਦੇ ਸੀ। ਆਪਾਂ ਨੂੰ ਸਭ ਨੂੰ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਨਗਰ ਛੱਡਿਆ, ਜਿੱਥੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀ, ਉਹ ਨਗਰ ਜਿੱਥੇ ਸਾਹਿਬਜ਼ਾਦੇ ਕਦੇ ਖੇਡਦੇ ਹੁੰਦੇ ਹੋਣਗੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਉੱਥੇ ਰਹਿੰਦੇ ਹੋਣਗੇ, ਛੋਟੇ ਸਾਹਿਬਜ਼ਾਦੇ ਉੱਥੇ ਰਹਿੰਦੇ ਹੋਣਗੇ, ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਉੱਥੇ ਰਹਿੰਦਾ ਹੋਏਗਾ, ਉਦੋਂ ਕਿਹੋ ਜਿਹਾ ਹੁੰਦਾ ਹੋਏਗਾ ਅਨੰਦਪੁਰ? ਕਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਘਰ ਸੀ? ਕਿਵੇਂ ਕਿਲੇ ਬਣੇ ਹੋਏ ਸੀ? ਕਿੱਥੇ ਕਿੱਥੇ ਤੱਕ ਫੈਲਿਆ ਹੋਇਆ ਸੀ ਅਨੰਦਪੁਰ ਨਗਰ? ਅੱਜ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਜੋ ਅਨੰਦਪੁਰ ਸੀ ਉਹਦੇ 'ਚ ਲੈ ਕੇ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਕਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਘਰ ਸੀਗਾ। ਹੁਣ ਇਹ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਇਹ ਨਗਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੋਲਾਂ ਸੌ ਪੈਂਹਠ ਚ ਵਸਾਇਆ ਸੀ। ਤਿੰਨ ਪਿੰਡਾਂ ਦੀ ਜ਼ਮੀਨ ਉਹਨਾਂ ਨੇ ਬਿਲਾਸਪੁਰ ਦੀ ਰਾਣੀ ਚੰਪਾ ਤੋਂ ਖਰੀਦੀ ਸੀ, ਲੋਧੀਪੁਰ, ਮੀਆਂਪੁਰ, ਸਹੋਟਾ। ਉਸ ਤੋਂ ਬਾਅਦ ਸਭ ਤੋਂ ਪਹਿਲਾ ਜਿਹੜਾ ਮਕਾਨ ਬਣਿਆ ਸੀਗਾ ਚੱਕ ਨਾਨਕੀ ਦਾ, ਕਿਉਂਕਿ ਆਪਣੇ ਮਾਤਾ ਜੀ ਦੇ ਨਾਮ ਤੇ ਉਹਨਾਂ ਨੇ ਇਹ ਨਗਰ ਦੀ ਮੋੜੀ ਗੱਡੀ ਸੀ, ਇਹਦਾ ਨਾਮ ਰੱਖਿਆ ਸੀ ਚੱਕ ਨਾਨਕੀ। ਚੱਕ ਨਾਨਕੀ ਦਾ ਪਹਿਲਾ ਜਿਹੜਾ ਘਰ ਬਣਿਆ ਸੀਗਾ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਘਰ ਸੀ, ਜਿਹਨੂੰ guru ke mehal ਕਹਿੰਦੇ ਸੀ ਉਦੋਂ, ਜੋ ਹੁਣ ਅੱਜ ਵੀ ਮੌਜੂਦ ਆ guru ke mehal. ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਰਿਵਾਰ ਰਹਿੰਦਾ ਸੀਗਾ। ਹੁਣ ਵੀ ਇੱਥੇ ਗੁਰਦੁਆਰਾ guru ke mehal ਮੌਜੂਦ ਆ। ਗੁਰੂ ਗੋਬਿੰਦ ਸਿੰਘ ਜੀ ਪੰਜ ਸਾਲ ਦੀ ਉਮਰ 'ਚ ਪਟਨਾ ਸਾਹਿਬ ਤੋਂ ਇੱਥੇ ਹੀ ਆਏ ਸੀਗੇ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਵੱਡੇ ਹੋਏ ਤੇ ਉਹਨਾਂ ਦਾ ਪਰਿਵਾਰ ਵੀ ਫਿਰ ਇੱਥੇ ਹੀ ਰਿਹਾ। ਇੱਥੇ ਹੀ ਛੋਟੇ ਤਿੰਨ ਸਾਹਿਬਜ਼ਾਦਿਆਂ ਦੇ ਜਨਮ ਹੋਏ। ਹੁਣ ਆਪਾਂ ਗੱਲ ਕਰ ਰਹੇ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਿੰਨ ਪਿੰਡਾਂ ਦੀ ਜ਼ਮੀਨ ਖਰੀਦੀ। ਉਸ ਤੋਂ ਬਾਅਦ ਫਿਰ ਸੋਲਾਂ ਸੌ ਉਨਾਨਵੇਂ ਚ ਜਦੋਂ ਆਪਣੀ ਪਹਿਲੀ ਜੰਗ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਪਣੀਆਂ ਫੌਜਾਂ ਨਾਲ ਚੱਕ ਨਾਨਕੀ ਪਹੁੰਚੇ ਤਾਂ ਉਹਨਾਂ ਨੇ ਤਿੰਨ ਪਿੰਡਾਂ ਦੀ ਹੋਰ ਜ਼ਮੀਨ ਖਰੀਦੀ, ਮਾਖੋਵਾਲ, ਅਗੰਮਪੁਰ ਤੇ ਤਾਰਾਪੁਰ, ਤੇ ਉੱਥੇ ਇੱਕ ਨਗਰ ਵਸਾਇਆ ਜਿਹਦਾ ਨਾਮ ਰੱਖਿਆ ਅਨੰਦਪੁਰ। ਹੁਣ ਇੱਥੇ ਕਈ ਵਾਰ ਇਤਿਹਾਸ 'ਚੋਂ ਸਾਨੂੰ ਇਹ ਭੁਲੇਖਾ ਪੈ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚੱਕ ਨਾਨਕੀ ਦਾ ਨਾਮ ਬਦਲ ਕੇ ਅਨੰਦਪੁਰ ਕੀਤਾ, ਪਰ ਇੱਦਾਂ ਨਹੀਂ ਸੀ। ਜੋ ਚੱਕ ਨਾਨਕੀ ਸੀ ਪਹਿਲਾਂ, ਉਹ ਇਹ ਛੋਟੇ ਖੇਤਰ 'ਚ ਫੈਲਿਆ ਹੋਇਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ ਜਦੋਂ ਉਹ ਆਏ ਤਾਂ ਇੱਥੇ ਤਿੰਨ ਹੋਰ ਪਿੰਡਾਂ ਦੀ ਜ਼ਮੀਨ ਖਰੀਦੀ, ਕਿਉਂਕਿ ਉਹਨਾਂ ਨੇ ਕਿਲ੍ਹੇ ਬਣਾਉਣੇ ਸੀ ਤੇ ਨਗਰ ਦਾ ਹੋਰ ਵਿਕਾਸ ਕਰਨਾ ਸੀ। ਗੁਰੂ ਗੋਬਿੰਦ ਸਿੰਘ ਜੀ ਬਚਿੱਤਰ ਨਾਟਕ 'ਚ ਕਹਿੰਦੇ ਨੇ ਕਿ ਜੁੱਧ ਜੀਤ ਆਏ ਜਬੈ ਟਿਕੇ ਨਾ ਤਿੰਨਪੁਰ ਪਾਉ, ਕਹਿਲੂਰ ਮੇ ਬਾਂਧਿਓ ਆਨ ਅਨੰਦਪੁਰ ਗਾਉ।
ਕਹਿਲੂਰ ਇਹ ਰਿਆਸਤ ਦਾ ਨਾਮ ਸੀ ਜਿਹਦੇ ਅੰਡਰ ਇਹ ਸਾਰਾ ਏਰੀਆ ਆਉਂਦਾ ਸੀ। ਤਾਂ ਕਹਿਲੂਰ ਮੇ ਬਾਂਧਿਓ ਆਨ ਅਨੰਦਪੁਰ ਗਾਉਂ। ਚੱਕ ਨਾਨਕੀ ਪਹਿਲਾਂ ਤਿੰਨ ਪਿੰਡਾਂ ਦੀ ਜ਼ਮੀਨ 'ਚ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਤਿੰਨ ਪਿੰਡ ਹੋਰ ਖਰੀਦ ਲਏ ਤੇ ਉੱਥੇ ਅਨੰਦਪੁਰ ਨਗਰ ਬੰਨਿਆ। ਹੁਣ ਵੀ ਜੇ ਆਪਾਂ ਦੇਖੀਏ ਪਟਵਾਰਖਾਨੇ ਦੇ ਰਿਕਾਰਡ 'ਚ ਤਾਂ ਜਿਹੜੇ ਇਹ ਪੁਰਾਣੇ ਪਿੰਡ ਨੇ ਅਗੰਮਪੁਰ, ਸਹੋਟਾ, ਇਹਨਾਂ ਦੇ ਨਾਮ ਹਜੇ ਵੀ ਦਰਜ ਮਿਲ ਜਾਂਦੇ ਨੇ। ਹੁਣ ਆਪਾਂ ਦੇਖਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਘਰ ਕਿੱਥੇ ਹੁੰਦਾ ਸੀ, ਉਹਨਾਂ ਦਾ ਪਰਿਵਾਰ ਕਿੱਥੇ ਰਹਿੰਦਾ ਸੀ, ਛੋਟੇ ਸਾਹਿਬਜ਼ਾਦਿਆਂ ਦਾ ਜਨਮ ਕਿੱਥੇ ਹੋਇਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਦੋਂ ਆਪਾਂ ਥੱਲੇ ਨੂੰ ਜਾਂਦੇ ਹਾਂ ਇੱਧਰ ਚਰਨ ਗੰਗਾ ਵੱਲ ਨੂੰ, ਤਾਂ ਚੱਕ ਨਾਨਕੀ ਵਾਲਾ ਉਹ ਸਥਾਨ ਆਉਂਦਾ ਹੈ ਜਿੱਥੇ ਪਿੰਡ ਚੱਕ ਨਾਨਕੀ ਹੁੰਦਾ ਸੀ। ਉੱਥੇ ਹੀ ਚੱਕ ਨਾਨਕੀ ਦਾ ਪਹਿਲਾ ਘਰ ਬਣਾਇਆ ਗਿਆ ਸੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਣਾ ਘਰ ਸੀਗਾ। ਹੁਣ ਉੱਥੇ ਗੁਰਦੁਆਰਾ guru ke mehal ਹੈ। ਤਾਂ ਗੁਰਦੁਆਰਾ guru ke mehal ਹੀ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਰਹਿੰਦਾ ਸੀਗਾ। ਗੁਰਦੁਆਰਾ ਭੋਰਾ ਸਾਹਿਬ, ਗੁਰਦੁਆਰਾ ਭੋਰਾ ਸਾਹਿਬ ਇਹ ਤੁਸੀਂ ਉੱਨੀ ਸੌ ਚੌਂਤੀ ਦੀ ਇੱਕ ਫੋਟੋ ਦੇਖ ਰਹੇ ਹੋ। ਇਹਦੇ 'ਚ ਇੱਕ ਛੋਟਾ ਜਿਹਾ ਅਸਥਾਨ ਬਣਿਆ ਹੋਇਆ ਹੈ, ਬੜਾ ਹੀ ਰਮਣੀਕ ਇਹ ਸਥਾਨ ਲੱਗ ਰਿਹਾ ਹੈ। ਇਸੇ ਹੀ ਅਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਚੱਕ ਨਾਨਕੀ ਪਿੰਡ ਦੀ ਮੋੜੀ ਗੱਡੀ ਸੀਗੀ ਔਰ ਇਸੇ ਹੀ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਪਰਿਵਾਰ ਰਹਿੰਦਾ ਸੀਗਾ। ਹੁਣ ਇਹ ਗੁਰੂ ਘਰ ਵੱਡਾ ਬਣਾ ਦਿੱਤਾ ਗਿਆ ਹੈ ਤੇ ਹੁਣ ਜੋ ਅਸਥਾਨ ਨੇ ਇਸੇ ਹੀ ਗੁਰੂ ਘਰ ਦੀ ਪਰਿਕਰਮਾ 'ਚ ਹੋਰ ਇਤਿਹਾਸਿਕ ਸਥਾਨ ਨੇ ਜੋ ਸਾਨੂੰ ਮਿਲ ਜਾਂਦੇ ਨੇ, ਉਹਨਾਂ ਦੀ ਨਿਸ਼ਾਨਦੇਹੀ ਜੋ ਕੀਤੀ ਗਈ। ਇਹਦੇ ਨਾਲ ਹੀ ਗੁਰਦੁਆਰਾ ਜਨਮ ਸਥਾਨ ਸਾਹਿਬਜ਼ਾਦੇ ਆ। ਛੋਟੇ ਤਿੰਨ ਸਾਹਿਬਜ਼ਾਦੇ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਹਨਾਂ ਦਾ ਜਨਮ ਇਸੇ ਹੀ ਘਰ 'ਚ ਹੋਇਆ ਸੀ ਤੇ ਉਹਨਾਂ ਦੇ ਜਨਮ ਸਥਾਨ ਵਾਲੇ ਉਹ ਪਵਿੱਤਰ ਸਥਾਨ ਤੇ ਵੀ ਗੁਰਦੁਆਰਾ ਜਨਮ ਸਥਾਨ ਸਾਹਿਬਜ਼ਾਦੇ ਸੁਸ਼ੋਭਿਤ ਹੈ। ਉਸ ਦੇ ਬਿਲਕੁਲ ਨਾਲ ਹੀ ਇੱਕ ਗੁਰਦੁਆਰਾ ਥੜਾ ਸਾਹਿਬ ਹੈ ਜਿਹਨੂੰ ਗੁਰਦੁਆਰਾ ਮੰਜੀ ਸਾਹਿਬ ਵੀ ਕਿਹਾ ਜਾਂਦਾ ਹੈ। ਇਹ ਗੁਰਦੁਆਰਾ ਮੰਜੀ ਸਾਹਿਬ ਦੀ ਤੁਸੀਂ ਉੱਨੀ ਸੌ ਚੌਂਤੀ ਵੇਲੇ ਦੀ ਫੋਟੋ ਦੇਖ ਰਹੇ ਹੋ, ਕਿਉਂਕਿ ਉਦੋਂ ਸਿਰਫ ਇੱਥੇ ਇੱਕ ਥੜਾ ਹੀ ਮੌਜੂਦ ਸੀ। ਥੜੇ ਨੂੰ ਮੰਜੀ ਵੀ ਕਿਹਾ ਜਾਂਦਾ ਸੀ, ਇਸ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਮੰਜੀ ਸਾਹਿਬ ਜਾਂ ਗੁਰਦੁਆਰਾ ਥੜਾ ਸਾਹਿਬ ਵੀ ਲਿਖਿਆ ਗਿਆ ਹੈ। ਇਹ ਉਹ ਸਥਾਨ ਹੈ ਜਿੱਥੇ ਕਸ਼ਮੀਰੀ ਪੰਡਿਤ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਫਰਿਆਦ ਲੈ ਕੇ ਆਏ ਸੀ। ਇਸੇ ਹੀ ਸਥਾਨ ਤੇ ਫਿਰ ਤਿਲਕ ਜੰਜੂ ਦੀ ਰਾਖੀ ਕਰਨ ਦਾ ਫੈਸਲਾ ਕੀਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ ਤੇ ਇੱਥੋਂ ਹੀ ਦਿੱਲੀ ਲਈ ਰਵਾਨਾ ਹੋਏ ਸੀਗੇ। ਉਸ ਤੋਂ ਬਾਅਦ ਇੱਕ ਇਸੇ ਹੀ guru ke mehal ਗੁਰੂ ਘਰ 'ਚ ਗੁਰਦੁਆਰਾ damdama sahib ਮੌਜੂਦ ਹੈ। ਜਦੋਂ ਹੁਣ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਂਕ 'ਚ ਸ਼ਹੀਦ ਕਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਨੌਂ ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਖਾਂ ਦਾ ਦਸਵਾਂ ਗੁਰੂ ਐਲਾਨਿਆ ਗਿਆ ਤੇ ਇਹ ਗੁਰਦੁਆਰਾ damdama sahib ਵਾਲੇ ਸਥਾਨ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਸੌਂਪੀ ਗਈ ਸੀ ਤੇ ਇਸੇ ਹੀ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਦਰਬਾਰ ਸਜਾਇਆ ਕਰਦੇ ਸੀ। ਇਸੇ ਹੀ ਸਥਾਨ ਤੇ ਇਹ ਕਿਹਾ ਜਾਂਦਾ ਹੈ ਪੁਰਾਤਨ ਇਤਿਹਾਸਕਾਰਾਂ ਵੱਲੋਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਪਣੇ ਪਿਤਾ ਯਾਨੀ ਕਿ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਵਿੱਚ, ਜਿਹਦਾ ਭੁਲੇਖਾ ਕਈ ਵਾਰ ਇਤਿਹਾਸਕਾਰ ਗੁਰਦੁਆਰਾ damdama sahib ਤਲਵੰਡੀ ਸਾਬੋ ਕੀ ਤੋਂ ਲਾ ਲੈਂਦੇ ਨੇ। ਇਹ ਉਹ ਸਥਾਨ ਹੈ ਗੁਰਦੁਆਰਾ damdama sahib, ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਲੱਗਦਾ ਸੀ। ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਮਿਲਦੀਆਂ ਸੀਗੀਆਂ ਗੁਰੂ ਗੋਬਿੰਦ ਸਿੰਘ ਜੀ ਨੂੰ। ਤੇ ਇਸੇ ਹੀ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਅਠਾਨਵੇਂ 'ਚ ਮਸੰਦਾਂ ਨੂੰ ਸਜ਼ਾਵਾਂ ਦਿੱਤੀਆਂ ਸੀ। ਇਹਦੇ ਨਾਲ ਹੀ ਬਿਲਕੁਲ ਇੱਕ ਮਸੰਦਾਂ ਵਾਲਾ ਖੂਹ ਹੁਣ ਵੀ ਮੌਜੂਦ ਹੈ। ਤਾਂ ਇਹ ਸਾਰੇ ਬੜੇ ਇਤਿਹਾਸਿਕ ਤੇ ਬੜੇ ਦਿਲ ਨੂੰ ਖਿੱਚ ਪਾਉਂਦੀ ਹੈ ਇਹ ਸਥਾਨ ਜਦੋਂ ਅਸੀਂ ਇਹਨਾਂ ਦਾ ਇਤਿਹਾਸ ਪੜ੍ਹਦੇ ਹਾਂ। ਤੇ ਹੁਣ ਅਸੀਂ ਗੱਲ ਕਰਦੇ ਹਾਂ ਕਿ ਅਨੰਦਪੁਰ ਨਗਰ 'ਚ ਹੋਰ ਕਿਹੜੇ ਇਤਿਹਾਸਿਕ ਸਥਾਨ ਮੌਜੂਦ ਨੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ ਤਾਂ ਭਾਈ ਜੀਵਨ ਸਿੰਘ ਜੀ ਉਹਨਾਂ ਦਾ ਸੀਸ ਲੈ ਕੇ ਫਿਰ ਦਿੱਲੀ ਤੋਂ ਆਉਂਦੇ ਨੇ ਤੇ ਅਨੰਦਪੁਰ ਨਗਰ 'ਚ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਸਕਾਰ ਕੀਤਾ ਗਿਆ ਸੀ ਉੱਥੇ ਹੁਣ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਆ। ਇਹ ਆ ਉਹ ਗੁਰੂ ਘਰ, ਇਹ ਆ ਉਹ ਸਥਾਨ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੰਸਕਾਰ ਕੀਤਾ ਗਿਆ ਸੀ ਤੇ ਇਸ ਦੇ ਬਿਲਕੁਲ ਸਾਹਮਣੇ ਉਹ ਸਥਾਨ ਹੈ ਜਿੱਥੇ ਸੰਸਕਾਰ ਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ, ਨੌਂ ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਮੌਜੂਦ ਸੀਗੇ। ਹੁਣ ਸੋਚ ਕੇ ਦੇਖੋ ਕਿ ਨੌਂ ਸਾਲ ਦੀ ਉਮਰ ਜੇ ਇੱਕ ਆਮ ਮਨੁੱਖਾਂ ਦੇ ਤੌਰ ਤੇ ਦੇਖੀਏ ਤਾਂ ਕੀ ਹੁੰਦੀ ਆ। ਨੌਂ ਸਾਲ ਦਾ ਇੱਕ ਬੱਚਾ ਜਿਹਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਏ, ਉਹਦਾ ਮਨੋਬਲ ਕਿੰਨਾ ਟੁੱਟ ਜਾਏਗਾ, ਉਹ ਕਿੰਨਾ ਟੁੱਟ ਜਾਏਗਾ ਉਸ ਦਾ ਦਿਲ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਨੌਂ ਸਾਲ ਦੀ ਉਮਰ 'ਚ ਆਪਣੇ ਪਿਤਾ ਦੇ ਸੰਸਕਾਰ ਤੋਂ ਬਾਅਦ ਸੰਗਤਾਂ ਨੂੰ ਇਕੱਠੇ ਕਰਕੇ ਇਹ ਹੁਕਮ ਜਾਰੀ ਕੀਤਾ ਸੀ ਕਿ ਹੁਣ ਜ਼ਬਰ ਦਾ ਮੁਕਾਬਲਾ ਸਬਰ ਨਾਲ ਨਹੀਂ ਕਰਾਂਗੇ, ਹੁਣ ਅਸੀਂ ਫੌਜ ਤਿਆਰ ਕਰਾਂਗੇ ਤੇ ਹੁਣ ਅਸੀਂ ਜ਼ੁਲਮ ਦੇ ਖਿਲਾਫ ਆਪਣੀਆਂ ਤੇਗਾਂ ਉਠਾਵਾਂਗੇ। ਸਿੰਘਾਂ ਨੂੰ ਸ਼ਸਤਰਧਾਰੀ ਹੋਣ ਦਾ ਹੁਕਮ ਇੱਥੋਂ ਜਾਰੀ ਕੀਤਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ। ਔਰ ਸਾਡੇ ਲਈ ਇੱਕ ਇਹ ਬਹੁਤ ਹੀ ਮਾਣ ਵਾਲੀ ਗੱਲ ਆ, ਇਹ ਸਾਨੂੰ ਬਖਸ਼ਿਸ਼ ਹੈ ਇੱਕ ਕਿ ਜੋ ਗੁਰਦੁਆਰਾ ਸੀਸਗੰਜ ਸਾਹਿਬ ਵਾਲਾ ਗੁਰੂ ਘਰ ਹੈ, ਜੋ ਉਹਦੇ ਅੰਦਰਲਾ ਅਸਥਾਨ ਹੈ, ਉਹ ਪੁਰਾਤਨ ਸਥਾਨ ਹੈ। ਇਤਿਹਾਸਕਾਰ ਇਹ ਲਿਖਦੇ ਨੇ ਪੁਰਾਣੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਇਹ ਅਸਥਾਨ ਤਿਆਰ ਕਰਵਾਇਆ ਸੀ ਤੇ ਉਹ ਹੀ ਉਸ ਵੇਲੇ ਦਾ ਤਿਆਰ ਕੀਤਾ ਹੋਇਆ ਸਥਾਨ ਅੱਜ ਵੀ ਮੌਜੂਦ ਹੈ। ਅੱਜ ਵੀ ਇਹ ਚੂਨੇ ਦਾ ਬਣਿਆ ਹੋਇਆ ਗੁਰੂ ਗੋਬਿੰਦ ਸਿੰਘ ਜੀ ਵੇਲੇ ਦਾ ਉਹ ਸਥਾਨ ਸਾਡੇ ਕੋਲ ਮੌਜੂਦ ਹੈ। ਸਾਨੂੰ ਲੋੜ ਹੈ ਇਸ ਅਸਥਾਨ ਨੂੰ ਬਚਾਉਣ ਦੀ, ਕਿਉਂਕਿ ਉਹ ਪਾਪੀ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਨਗਰ ਛੱਡਣ ਤੋਂ ਬਾਅਦ ਤਕਰੀਬਨ ਸਾਰੇ ਕਿਲੇ ਤੇ ਸਾਰੇ ਸਥਾਨ ਢਹਿ ਢੇਰੀ ਕਰ ਦਿੱਤੇ ਸੀਗੇ, ਇਸ ਖਿੱਚ ਦੇ ਨਾਲ ਕਿ ਕਿਤੇ ਦੁਬਾਰਾ ਆ ਕੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਨਗਰ 'ਚ ਵਸ ਨਾ ਜਾਣ, ਦੁਬਾਰਾ ਇੱਥੇ ਰੌਣਕਾਂ ਨਾ ਲੱਗ ਜਾਣ, ਇਹਨੂੰ ਉਜਾੜ ਦਈਏ ਅਸੀਂ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਨੰਦਪੁਰ ਨਗਰ ਛੱਡਿਆ ਤਾਂ ਇਸ ਨਗਰ ਦੀ ਸੇਵਾ ਉਹ ਗੁਰਬਖਸ਼ ਦਾਸ ਉਦਾਸੀ ਨਾਮ ਦੇ ਇੱਕ ਸਾਧੂ ਨੂੰ ਸੌਂਪ ਕੇ ਗਏ ਸੀ ਤੇ ਇਹ ਸਥਾਨ ਇਤਿਹਾਸਕਾਰ ਦੱਸਦੇ ਨੇ ਕਿ ਇਹ ਸਥਾਨ ਦਾ ਬਾਲ ਵੀ ਵਿੰਗਾ ਨਹੀਂ ਹੋਇਆ, ਇਹ ਸਥਾਨ ਨੂੰ ਕੋਈ ਹੱਥ ਵੀ ਨਹੀਂ ਲਾ ਸਕਿਆ। ਇਹ ਸਥਾਨ ਉਵੇਂ ਦਾ ਉਵੇਂ ਸਾਡੇ ਕੋਲ ਮੌਜੂਦ ਹੈ, ਜੋ ਬਹੁਤ ਵੱਡੀ ਸਾਡੇ ਕੋਲ ਇੱਕ ਬਖਸ਼ਿਸ਼ ਹੈ ਗੁਰੂ ਸਾਹਿਬ ਦੀ ਕਿ ਗੁਰੂ ਸਾਹਿਬ ਦਾ ਆਪਣਾ ਤਿਆਰ ਕਰਵਾਇਆ ਹੋਇਆ ਸਥਾਨ ਸਾਡੇ ਕੋਲ ਮੌਜੂਦ ਹੈ। ਇਹਨੂੰ ਲੋੜ ਹੈ ਸਾਂਭਣ ਦੀ, ਇਹਦੇ ਉੱਤੇ ਪੱਥਰ ਚਾੜ੍ਹਨ ਤੋਂ ਬਚਾਇਆ ਜਾਵੇ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਪਿੱਛੇ ਜੇ ਇਹ ਖਬਰਾਂ ਵੀ ਆਈਆਂ ਸੀ ਕਿ ਇਸ ਅਸਥਾਨ ਦੀ ਕਾਰ ਸੇਵਾ ਆਰੰਭ ਕੀਤੀ ਜਾ ਰਹੀ ਹੈ, ਕਿ ਇਸ ਸਥਾਨ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ, ਤਾਂ ਸੰਗਤਾਂ ਦੇ ਰੋਸ ਤੋਂ ਬਾਅਦ ਉਹ ਫੈਸਲਾ ਫਿਰ ਰੋਕਣਾ ਪਿਆ ਸੀਗਾ ਕਮੇਟੀਆਂ ਨੂੰ। ਹੁਣ ਆਪਾਂ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਕਿਲਿਆਂ ਦੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਰਣਨੀਤੀ ਸੀ ਨਾ, ਉਹ ਬਹੁਤ ਹੀ ਜ਼ਿਆਦਾ ਅੱਵਲ ਦਰਜੇ ਦੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਜਿਸ ਹਿਸਾਬ ਨਾਲ ਜੰਗਾਂ ਲੜੀਆਂ, ਜਿਸ ਹਿਸਾਬ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹੇ ਉਸਾਰੇ, ਹੁਣ ਕਿਲ੍ਹੇ ਕਦੋਂ ਉਸਾਰੇ ਸੀ, ਕਿਹੜਾ ਸਭ ਤੋਂ ਮਜ਼ਬੂਤ ਕਿਲ੍ਹਾ ਸੀਗਾ, ਕਿੱਥੇ ਕਿੱਥੇ ਕਿਲ੍ਹਿਆਂ ਦੀ ਪੋਜੀਸ਼ਨ ਸੀ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਹੁਣ ਜੇ ਆਪਾਂ ਅਨੰਦਪੁਰ ਨਗਰ ਦੀ ਗੱਲ ਕਰੀਏ ਤਾਂ ਚੱਕ ਨਾਨਕੀ ਜੋ ਨਗਰ ਸੀਗਾ ਪਹਿਲਾਂ, ਉਹ ਸੀਗਾ guru ke mehal ਗੁਰਦੁਆਰਾ ਸੀਸਗੰਜ ਸਾਹਿਬ ਕੋਲ। ਉਸ ਤੋਂ ਉੱਪਰ ਨੂੰ ਜਦੋਂ ਚੜ੍ਹ ਜਾਂਦੇ ਆ ਤਾਂ ਪਹਾੜੀ ਆਉਂਦੀ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਾਲੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਚ ਖਾਲਸਾ ਪ੍ਰਗਟ ਕੀਤਾ ਸੀ। ਪੁਰਾਣੇ ਇਤਿਹਾਸਕਾਰਾਂ ਦੇ ਮੁਤਾਬਿਕ ਉਹਦੇ ਨਾਲ ਇੱਕ ਹੋਰ ਪਹਾੜੀ ਮੌਜੂਦ ਸੀ ਜਿਸ ਨੂੰ ਤੰਬੂ ਵਾਲੀ ਪਹਾੜੀ ਕਹਿੰਦੇ ਸੀ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪ੍ਰਗਟ ਕੀਤਾ ਸੀ ਉਹ ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਵਾਲੀ ਪਹਾੜੀ ਤੇ ਹੀ ਕੀਤਾ ਸੀ। ਉਸ ਦਿਨ ਇਤਿਹਾਸਕਾਰ ਪੈਂਤੀ ਹਜ਼ਾਰ ਤੋਂ ਅੱਸੀ ਹਜ਼ਾਰ ਦੀ ਗਿਣਤੀ ananadpur sahib ਲਿਖਦੇ ਨੇ ਕਿ ਇੰਨੀ ਸੰਗਤ ਉੱਥੇ ਆਈ ਸੀ। ਤੇ ਉਸ ਸਮੇਂ ਕੇਸਗੜ੍ਹ ਸਾਹਿਬ ਵਾਲੀ ਪਹਾੜੀ ਦੇ ਨਾਲ ਇੱਕ ਹੋਰ ਛੋਟੀ ਪਹਾੜੀ ਆ, ਉੱਥੇ ਤੰਬੂ ਲੱਗੇ ਹੋਏ ਸੀ, ਜਿਸ ਦਾ ਕਰਕੇ ਉਸ ਪਹਾੜੀ ਨੂੰ ਤੰਬੂ ਵਾਲੀ ਪਹਾੜੀ ਕਹਿਣ ਲੱਗ ਗਏ।
ਹੁਣ ਕੇਸਗੜ੍ਹ ਸਾਹਿਬ ਵਾਲੀ ਪਹਾੜੀ, ਉਹਦੇ ਨਾਲ ਤੰਬੂ ਵਾਲੀ ਪਹਾੜੀ ਤੇ ਉਹਦੇ ਨਾਲ ਇੱਕ ਹੋਰ ਉੱਚੀ ਪਹਾੜੀ ਸੀਗੀ। ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਉਨਾਨਵੇਂ 'ਚ, ਕਿਉਂਕਿ ਸੋਲਾਂ ਸੌ ਉਨਾਨਵੇਂ 'ਚ ਜਦੋਂ ਪਹਿਲੀ ਜੰਗ ਹੋਈ ਗੁਰੂ ਸਾਹਿਬ ਦੀ, ਭੰਗਾਣੀ ਦੀ ਜੰਗ, ਉਸ ਤੋਂ ਬਾਅਦ ਫਿਰ ਉਹ ਭੰਗਾਣੀ ਤੋਂ ਜਦੋਂ ਵਾਪਸ ਆਏ ananadpur ਸਾਹਿਬ, ਤਾਂ ਉਹਨਾਂ ਨੇ ਕਿਹਾ ਕਿ ਹੁਣ ananadpur ਸਾਹਿਬ ਨੂੰ ਮਜ਼ਬੂਤ ਕਰੀਏ, ਇਹਦੀਆਂ ਜੋ ਬਾਉਂਡਰੀਜ਼ ਨੇ ਇਹਨੂੰ ਮਜ਼ਬੂਤ ਕਰੀਏ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇਸ ਤੋਂ ਬਾਅਦ ਜੰਗਾਂ ਦਾ ਸਿਲਸਿਲਾ ਹੁਣ ਰੁਕਣ ਵਾਲਾ ਨਹੀਂ ਹੈ, ਨਾ ਪਹਾੜੀ ਰਾਜੇ ਰੁਕਣ ਤੇ ਨਾ ਹੀ ਮੁਗਲ ਰੁਕਣ। ਆਸੇ-ਪਾਸੇ ਜੋ ਰੰਗੜ ਸੀਗੇ, ਜੋ ਗੁੱਜਰ ਸੀਗੇ, ਉਹ ਵੀ ਗੁਰੂ ਗੋਬਿੰਦ ਸਿੰਘ ਜੀ ਨਾਲ ਪੂਰੀ ਨਫ਼ਰਤ ਕਰਦੇ ਸੀਗੇ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਉਨਾਨਵੇਂ ਤੋਂ ਪਹਿਲਾਂ ਕੋਈ ਵੀ ਕਿਲ੍ਹਾ ਮੌਜੂਦ ਨਹੀਂ ਸੀਗਾ ਅਨੰਦਪੁਰ ਨਗਰ 'ਚ, ਤੇ ਸੋਲਾਂ ਸੌ ਉਨਾਨਵੇਂ 'ਚ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹੇ ਬਣਾਉਣੇ ਸ਼ੁਰੂ ਕੀਤੇ। ਸਭ ਤੋਂ ਪਹਿਲਾ ਜੋ ਕਿਲ੍ਹਾ ਉਸਾਰੀ ਜਿਸ ਦੀ ਸ਼ੁਰੂ ਹੋਈ ਸੀ, ਉਹ ਸੀਗਾ ਕਿਲ੍ਹਾ ਆਨੰਦਗੜ੍ਹ ਸਾਹਿਬ। ਔਰ ਕਿਲ੍ਹਾ ਆਨੰਦਗੜ੍ਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਜੰਗੀ ਕਿਲ੍ਹਾ ਸੀਗਾ। ਹੁਣ ਸਾਰੇ ਕਿਲ੍ਹੇ ਜੰਗਾਂ ਲੜਨ ਵਾਸਤੇ ਨਹੀਂ ਬਣਾਏ ਗਏ ਸੀ। ਸਾਰੇ ਕਿਲ੍ਹਿਆਂ ਦਾ ਕੀ ਕੰਮ ਸੀਗਾ, ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜਾ ਕਿਲ੍ਹਾ ਆਨੰਦਗੜ੍ਹ ਸੀਗਾ, ਉਹ ਸਭ ਤੋਂ ਸੇਫ ਜਗ੍ਹਾ ਸੀਗੀ ananadpur sahib ਦੀ। ਉਸੇ ਹੀ ਕਿਲ੍ਹੇ ਨੂੰ ਦੱਬਣਾ ਚਾਹੁੰਦੇ ਸੀਗੇ ਪਹਾੜੀ ਰਾਜੇ, ਕਿਉਂਕਿ ਜਦੋਂ ਆਪਾਂ ਦੇਖੀਏ, ਜਦੋਂ ਅਨੰਦਪੁਰ ਨਗਰ ਨੂੰ ਘੇਰਾ ਪਿਆ ਹੈ ਸੱਤ ਮਹੀਨੇ ਦਾ, ਜੋ ਅਨੰਦਪੁਰ ਸਾਹਿਬ ਦੀ ਆਖਰੀ ਜੰਗ ਸੀਗੀ, ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿੰਨੀਆਂ ਵੀ ਸੰਗਤਾਂ ਸੀ, ਹਜ਼ਾਰਾਂ ਦੀ ਗਿਣਤੀ 'ਚ ਸਿੰਘ ਸਿੰਘਣੀਆਂ, ਬੱਚੇ, ਬਜ਼ੁਰਗ ਸੀਗੇ, ਉਹ ਸਾਰੇ ਕਿਲ੍ਹਾ ਆਨੰਦਗੜ੍ਹ ਸਾਹਿਬ 'ਚ ਹੀ ਰੁਕੇ ਹੋਏ ਸੀ, ਕਿਉਂਕਿ ਉਹ ਸਭ ਤੋਂ ਸੇਫ ਜਗ੍ਹਾ ਸੀਗੀ। ਬਾਹਰ ਲੱਖਾਂ ਦੀ ਫੌਜ ਨੇ ਘੇਰਾ ਪਾਇਆ ਹੋਇਆ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਦੀ ਰਣਨੀਤੀ ਦੇਖੋ ਕਿ ਇੰਨੀ ਉੱਚੀ ਜਗ੍ਹਾ ਤੇ ਉਹ ਕਿਲ੍ਹਾ ਬਣਾਇਆ ਹੋਇਆ ਸੀ ਕਿ ਲੱਖਾਂ ਦੀ ਫੌਜ ਚੋਂ ਇੱਕ ਵੀ ਸਿਪਾਹੀ ਉਸ ਕਿਲ੍ਹੇ 'ਚ ਸੱਤ ਮਹੀਨੇ ਦੇ ਘੇਰੇ ਤੋਂ ਬਾਅਦ ਵੀ ਐਂਟਰ ਨਹੀਂ ਹੋ ਸਕਿਆ ਸੀਗਾ, ਨਾ ਹੀ ਕਿਲ੍ਹੇ ਤੇ ਕਬਜ਼ਾ ਕਰ ਸਕੇ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਹੁੰਦੇ ਹੋਏ ਥੱਕ ਹਾਰ ਕੇ ਫਿਰ ਉਹ ਲੱਖਾਂ ਦੀ ਫੌਜ ਨੂੰ ਮਿੰਨਤਾਂ ਕਰ ਕਰਕੇ, ਝੂਠੀਆਂ ਸੌਹਾਂ ਖਾ ਖਾ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਨ ਲਈ ਕਿਹਾ ਗਿਆ ਸੀ। ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਰਣਨੀਤੀ, ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਜੰਗ ਨੀਤੀ ਦਾ ਕਮਾਲ। ਹੁਣ ਉਹ ਕਿਲ੍ਹਾ ਜੇ ਦੇਖੀਏ ਤਾਂ ਉਹ ਕਿਲ੍ਹਾ ਬਹੁਤ ਉੱਚੀ ਜਗ੍ਹਾ ਤੇ ਸੀਗਾ, ਉਹਦੇ ਤਿੰਨ ਪਾਸੇ ਖਾਈ ਸੀਗੀ ਤੇ ਇੱਕ ਪਾਸੇ ਸਤਲੁਜ ਦਰਿਆ ਵਗਦਾ ਸੀਗਾ, ਤਾਂ ਕੋਈ ਵੀ ਸਕੋਪ ਨਹੀਂ ਸੀਗਾ ਕਿ ਉੱਥੇ ਤੱਕ ਕੋਈ ਵੀ ਮੁਗਲ ਫੌਜ ਜਾਂ ਪਹਾੜੀ ਫੌਜ ਪਹੁੰਚ ਜਾਵੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਦੂਸਰਾ ਕਿਲ੍ਹਾ ਆਉਂਦਾ ਹੈ ਅਨੰਦਪੁਰ ਨਗਰ ਦੀ ਦੂਸਰੀ ਸਾਈਡ ਤੇ, ਉਹ ਹੈ ਕਿਲ੍ਹਾ ਲੋਹਗੜ੍ਹ। ਹੁਣ ਕਿਲ੍ਹਾ ਲੋਹਗੜ੍ਹ ਸੀਗਾ ਜਿਹੜਾ, ਇਹ ਵੀ ਸੋਲਾਂ ਸੌ ਉਨਾਨਵੇਂ ਦੇ ਨੇੜੇ ਤੇੜੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਉਣਾ ਸ਼ੁਰੂ ਕੀਤਾ ਸੀ।
ਇਹ ਜੰਗੀ ਕਿਲ੍ਹਾ ਨਹੀਂ ਸੀਗਾ, ਇਹ ਸੀਗਾ ਸ਼ਸਤਰਾਂ ਦਾ ਕਾਰਖਾਨਾ। ਕਿਉਂਕਿ ਇੱਕ ਚੀਜ਼ ਗੁਰੂ ਗੋਬਿੰਦ ਸਿੰਘ ਜੀ ਨੇ ਮਹਿਸੂਸ ਕੀਤੀ ਸੀ ਭੰਗਾਣੀ ਦੀ ਜੰਗ ਤੋਂ ਬਾਅਦ, ਪਹਿਲੀ ਜੰਗ ਤੋਂ ਬਾਅਦ ਉਹਨਾਂ ਨੇ ਇੱਕ ਚੀਜ਼ ਮਹਿਸੂਸ ਕੀਤੀ ਸੀ ਕਿ ਇੱਕ ਤਾਂ ਸਾਡੇ ਕੋਲ ਕਿਲ੍ਹੇ ਚਾਹੀਦੇ ਨੇ, ਦੂਜੇ ਸਾਡੇ ਕੋਲ ਸ਼ਸਤਰ ਚਾਹੀਦੇ ਨੇ। ਕਿਉਂਕਿ ਜੇ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਜੰਗ ਦੇਖੀਏ, ਉੱਨੀ ਸਾਲ ਦੀ ਉਦੋਂ ਉਹਨਾਂ ਦੀ ਉਮਰ ਸੀਗੀ, ਪੌਂਟਾ ਸਾਹਿਬ ਉਦੋਂ ਉਹ ਨਿਵਾਸ ਕਰਦੇ ਸੀ ਤੇ ਭੰਗਾਣੀ ਦੇ ਜੰਗ ਦੇ ਮੈਦਾਨ 'ਚੋਂ ਜੰਗ ਹੋਈ ਸੀ, ਪਹਾੜੀ ਰਾਜਿਆਂ ਨਾਲ ਉਹ ਜੰਗ ਹੋਈ ਸੀ। ਉਸ ਸਮੇਂ ਦਾ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਜੰਗ ਦਾ, ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੋ ਲੜ ਰਹੇ ਨੇ ਉਹਨਾਂ ਕੋਲ ਪ੍ਰੋਪਰ ਸ਼ਸਤਰ ਨਹੀਂ ਹੈ। ਜ਼ਿਕਰ ਆਉਂਦਾ ਹੈ ਕਿ ਇੱਕ ਉਦਾਸੀ ਸਾਧੂ ਆਪਣੇ ਕੁੱਤਕੇ ਨਾਲ ਲੜਿਆ, ਘੋਟਣੇ ਨਾਲ ਲੜਿਆ, ਇੱਕ ਹਲਵਾਈ ਸੀ ਉਹ ਆਪਣੇ ਚਿਮਟੇ ਖੁਰਚਣਿਆਂ ਨਾਲ ਲੜਿਆ। ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਕੋਲ ਬਹੁਤ ਜ਼ਿਆਦਾ ਸ਼ਸਤਰ ਨਹੀਂ ਸੀ ਤੇ ਬਹੁਤ ਐਡਵਾਂਸ ਸ਼ਸਤਰ ਨਹੀਂ ਸੀਗੇ। ਤਾਂ ਇੱਥੇ ਫਿਰ ananadpur sahib ਆ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਉਨਾਨਵੇਂ 'ਚ ਸਭ ਤੋਂ ਪਹਿਲਾਂ ਜੋ ਕੰਮ ਕੀਤਾ ਸੀ ਉਹ ਇਹ ਸੀ ਕਿ ਦੂਰੋਂ ਦੂਰੋਂ ਜੋ ਕਾਰੀਗਰ ਸੀਗੇ ਸ਼ਸਤਰਾਂ ਦੇ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਜ਼ਿਆਦਾ ਤਨਖਾਹਾਂ ਦੇ ਕੇ ਸ਼ਸਤਰ ਬਣਾਉਣ ਲਈ ਆਪਣੇ ਕੋਲ ਰੱਖਿਆ, ਨੌਕਰੀ ਤੇ ਰੱਖਿਆ ਤੇ ਉਹ ਸ਼ਸਤਰ ਬਣਾਉਣ ਦਾ ਕਾਰਖਾਨਾ ਕਿਲ੍ਹਾ ਲੋਹਗੜ੍ਹ ਸਾਹਿਬ ਮੌਜੂਦ ਸੀ। ਇਹ ਉਹੀ ਕਿਲ੍ਹਾ ਹੈ ਜਦੋਂ ਪਹਾੜੀ ਰਾਜੇ ਬਾਰ-ਬਾਰ ਹਮਲਾ ਕਰ ਰਹੇ ਸੀ ਅਨੰਦਪੁਰ ਨਗਰ ਤੇ ਤੇ ਮੂੰਹ ਦੀ ਖਾ ਰਹੇ ਸੀਗੇ। ਜਿੱਤਣਾ ਤਾਂ ਦੂਰ, ਉਹ ਹਰ ਵਾਰ ਆਪਦੇ ਸਿਪਾਹੀ ਮਰਵਾ ਕੇ ਜਾਂ ਜਿਨ੍ਹਾਂ ਨੂੰ ਉਹ ਖਰੀਦ ਕੇ ਲਿਆਉਂਦੇ ਸੀਗੇ ਉਹ ਸਾਰਿਆਂ ਨੂੰ ਮਰਵਾ ਕੇ ਉੱਥੋਂ ਜਾਂਦੇ ਸੀਗੇ। ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਨਗਰ ਦਾ ਇੱਕ ਇੰਚ ਤੇ ਵੀ ਉਹ ਕਬਜ਼ਾ ਨਹੀਂ ਕਰ ਪਾਉਂਦੇ ਸੀਗੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਲੋਹਗੜ੍ਹ ਜੋ ਸ਼ਸਤਰਾਂ ਦਾ ਕਾਰਖਾਨਾ ਸੀਗਾ, ਇਹੀ ਕਿਲ੍ਹੇ ਦਾ ਫਿਰ ਦਰਵਾਜ਼ਾ ਤੋੜ ਕੇ ਇਹ ਕਿਲ੍ਹਾ ਦੱਬਣ ਦੀ ਪਲੈਨਿੰਗ ਬਣਾਈ ਸੀ ਕਿ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਸ਼ਸਤਰ ਅਸੀਂ ਲੁੱਟ ਕੇ ਲੈ ਜਾਵਾਂਗੇ ਤੇ ਸਿੰਘਾਂ ਕੋਲ ਸ਼ਸਤਰ ਨਹੀਂ ਹੋਣਗੇ ਤੇ ਫਿਰ ਅਸੀਂ ਅਨੰਦਪੁਰ ਤੇ ਦੁਬਾਰਾ ਹਮਲਾ ਕਰਾਂਗੇ। ਇਹ ਉਹੀ ਕਿਲ੍ਹਾ ਹੈ ਜਿਸ ਕਿਲ੍ਹੇ ਦੇ ਦਰਵਾਜ਼ੇ ਨੂੰ ਤੋੜਨ ਲਈ ਹਾਥੀ ਨੂੰ ਸ਼ਰਾਬ ਪਿਆ ਕੇ ਲੋਹੇ ਨਾਲ ਮੜ੍ਹ ਕੇ ਰਾਜਾ ਕੇਸਰੀ ਚੰਦ ਨੇ ਭੇਜਿਆ ਸੀ ਤੇ ਭਾਈ ਬਚਿੱਤਰ ਸਿੰਘ ਜੀ ਨੇ ਫਿਰ ਉਹ ਨਾਗਣੀ ਵਰਛੇ ਦੇ ਨਾਲ ਹਾਥੀ ਦਾ ਮੱਥਾ ਪਾੜਿਆ ਸੀ ਤੇ ਭਾਈ ਉਦੇ ਸਿੰਘ ਜੀ ਫਿਰ ਉਹੀ ਰਾਜਾ ਕੇਸਰੀ ਚੰਦ ਦਾ ਸਿਰ ਵੱਢ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਇਸੇ ਹੀ ਕਿਲ੍ਹੇ 'ਚ ਲੈ ਕੇ ਆਏ ਸੀਗੇ। ਇਸ ਤੋਂ ਬਾਅਦ ਜਿਹੜਾ ਅਗਲਾ ਕਿਲ੍ਹਾ ਹੈ ਉਹ ਦੂਸਰੀ ਹੱਦ ਤੇ ਅਨੰਦਪੁਰ ਨਗਰ ਦੀ। ਹੁਣ ਇਹ ਇਸ ਤਰੀਕੇ ਨਾਲ ਘੁੰਮ ਰਹੇ ਨੇ, ਪਹਿਲਾਂ ਕਿਲ੍ਹਾ ਆਨੰਦਗੜ੍ਹ ਸਾਹਿਬ, ਫੇਰ ਕਿਲ੍ਹਾ ਲੋਹਗੜ੍ਹ ਸਾਹਿਬ, ਫੇਰ ਕਿਲ੍ਹਾ ਹੋਲਗੜ੍ਹ ਸਾਹਿਬ, ਜਿਹਨੂੰ ਕਿਲ੍ਹਾ ਅਗੰਮਗੜ੍ਹ ਵੀ ਕਿਹਾ ਹੈ ਇਤਿਹਾਸਕਾਰਾਂ ਨੇ, ਕਿਉਂਕਿ ਇਹ ਅਗੰਮਪੁਰ ਪਿੰਡ ਦੇ ਵਿੱਚ ਮੌਜੂਦ ਸੀ।
ਅਗੰਮਪੁਰ ਉਹੀ ਪਿੰਡ ਆ ਜਿਸ ਦੀ ਜ਼ਮੀਨ ਗੁਰੂ ਗੋਬਿੰਦ ਸਿੰਘ ਜੀ ਨੇ ਖਰੀਦੀ ਸੀਗੀ। ਇੱਥੇ ਬਹੁਤ ਸਾਰਾ ਪਲੇਨ ਏਰੀਆ ਸੀਗਾ, ਕਿਉਂਕਿ ਇਹ ਪਹਾੜੀ ਏਰੀਆ ਸੀ ਜ਼ਿਆਦਾ, ਤਾਂ ਇੱਥੇ ਇਹ ਨਾਲਾ ਇੱਕ ਹਮੈਤੀ ਵਗਦਾ ਸੀਗਾ। ਉਹ ਹਮੈਤੀ ਨਾਲਾ ਕਿਲ੍ਹਾ ਲੋਹਗੜ੍ਹ ਸਾਹਿਬ ਦੇ ਨਾਲ ਵਗਦਾ ਸੀ ਤੇ ਉਧਰੋਂ ਜਿਹੜੀਆਂ ਪਹਾੜੀਆਂ ਤੋਂ ਇੱਕ ਚਰਨ ਗੰਗਾ ਨਦੀ ਆ ਰਹੀ ਸੀ, ਉਹ ਪਾਰ ਕਰਕੇ ਫਿਰ ਇਹ ਕਿਲ੍ਹਾ ਅਗੰਮਗੜ੍ਹ ਆਉਂਦਾ ਸੀਗਾ ਤੇ ਇਹ ਖੁੱਲ੍ਹਾ ਏਰੀਆ ਸੀਗਾ। ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੀਆਂ ਖਾਲਸਾ ਫੌਜਾਂ ਨੂੰ, ਆਪਣੇ ਸਿੰਘਾਂ ਨੂੰ ਜੰਗਾਂ ਦੀ ਟ੍ਰੇਨਿੰਗ ਦਿਆ ਕਰਦੇ ਸੀ, ਉਹਨਾਂ ਦੇ ਅਭਿਆਸ ਲਈ ਯੁੱਧ ਕਰਵਾਇਆ ਕਰਦੇ ਸੀਗੇ। ਖਾਲਸਾ ਫੌਜਾਂ ਚੋਂ ਹੀ ਦੋ ਫੌਜਾਂ ਬਣਾ ਦਿੱਤੀਆਂ ਜਾਂਦੀਆਂ ਸੀ। ਇੱਕ ਫੌਜ ਹੁੰਦੀ ਸੀ ਕਿਲ੍ਹਾ ਫਤਿਹਗੜ੍ਹ ਸਾਹਿਬ 'ਚ ਮੌਜੂਦ ਤੇ ਇੱਕ ਕਿਲ੍ਹਾ ਆਨੰਦਗੜ੍ਹ ਸਾਹਿਬ 'ਚ। ਉੱਥੋਂ ਫਿਰ ਹੱਲਾ ਕੀਤਾ ਜਾਂਦਾ ਸੀ ਤੇ ਇਧਰੋਂ ਫਿਰ ਰੋਕਿਆ ਜਾਂਦਾ ਸੀ। ਇਸ ਤਰੀਕੇ ਨਾਲ ਜੰਗਾਂ ਦੀ ਟ੍ਰੇਨਿੰਗ ਹੁੰਦੀ ਸੀ ਇੱਥੇ। ਇੱਥੋਂ ਹੋਲੇ ਮਹੱਲੇ ਦਾ ਵੀ ਜ਼ਿਕਰ ਆਉਂਦਾ ਹੈ ਕਿ ਇੱਥੋਂ ਹੋਲਾ ਮਹੱਲਾ ਸ਼ੁਰੂ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਪਰ ਜਦੋਂ ਅਸੀਂ ਪੁਰਾਤਨ ਇਤਿਹਾਸਕਾਰਾਂ ਨੂੰ ਪੜ੍ਹਦੇ ਹਾਂ ਤਾਂ ਉਹ ਮਹੱਲਾ ਸ਼ਬਦ ਦੀ ਥਾਂ ਤੇ ਮਾਏ ਹੱਲਾ ਲਿਖਿਆ ਹੋਇਆ। ਮਾਏ ਹੱਲਾ ਦਾ ਮਤਲਬ ਹੁੰਦਾ ਕਿ ਬਨਾਵਟੀ ਹੱਲਾ, ਯਾਨੀ ਕਿ ਉੱਥੋਂ ਬਨਾਵਟੀ ਹੱਲੇ ਕੀਤੇ ਜਾਂਦੇ ਸੀ ਟ੍ਰੇਨਿੰਗ ਵਾਸਤੇ। ਤਾਂ ਉਹ ਹੌਲੀ ਹੌਲੀ ਹੁੰਦਾ ਹੁੰਦਾ ਉਹ ਮਹੱਲਾ ਬਣ ਗਿਆ ਤੇ ਹੋਲੇ ਦੇ ਨਾਲ ਕਿਉਂਕਿ ਇਹ ਜੁੜ ਗਿਆ ਤਾਂ ਉਹ ਫਿਰ ਉਹ ਹੋਲਾ ਮਹੱਲਾ ਬਣ ਗਿਆ, ਤਾਂ ਮਾਏ ਹੱਲਾ ਕੀਤਾ ਜਾਂਦਾ ਸੀਗਾ। ਹੁਣ ਵੀ ਜੇ ਤੁਸੀਂ ਜਾ ਕੇ ਦੇਖੋ ਹੋਲੇ ਮਹੱਲੇ ਤੇ ananadpur sahib, ਤਾਂ ਨਿਹੰਗ ਫੌਜਾਂ ਨੇ ਜਿਹੜੀਆਂ, ਨਿਹੰਗ ਸਿੰਘਾਂ ਦੀਆਂ ਫੌਜਾਂ ਨੇ ਜਿਹੜੀਆਂ, ਉਹ ਕਿਸ ਤਰੀਕੇ ਨਾਲ ਭੱਜ ਕੇ ਜਾ ਕੇ ਇੱਕ ਹੱਲੇ ਦੀ ਤਰ੍ਹਾਂ ਕਿਲ੍ਹਾ ਹੋਲਗੜ੍ਹ ਸਾਹਿਬ ਵੱਲ ਨੂੰ ਵੱਧਦੀਆਂ ਨੇ। ਤਾਂ ਇਹ ਗੁਰੂ ਗੋਬਿੰਦ ਸਿੰਘ ਜੀ ਵੇਲੇ ਹੀ ਰੀਤ ਹੁੰਦੀ ਸੀ ਮਾਏ ਹੱਲਾ, ਯਾਨੀ ਕਿ ਬਨਾਵਟੀ ਹੱਲੇ, ਯਾਨੀ ਕਿ ਟ੍ਰੇਨਿੰਗ ਵਾਸਤੇ ਉਹ ਹੱਲੇ ਕੀਤੇ ਜਾਂਦੇ ਸੀ। ਇਸ ਤੋਂ ਅਗਲਾ ਜਿਹੜਾ ਕਿਲ੍ਹਾ ਹੈ ਉਹ ਹੈਗਾ ਕਿਲ੍ਹਾ ਫਤਿਹਗੜ੍ਹ ਸਾਹਿਬ। ਕਿਲ੍ਹਾ ਫਤਿਹਗੜ੍ਹ ਸਾਹਿਬ ਚਰਨ ਗੰਗਾ ਜਿਹੜੀ ਨਦੀ ਆ ਉਹਦੇ ਬਿਲਕੁਲ ਨਾਲ ਸੀਗਾ ਤੇ ਇਹ ਸਹੋਟਾ ਪਿੰਡ 'ਚ ਮੌਜੂਦ ਸੀਗਾ। ਕਿਲ੍ਹਾ ਫਤਿਹਗੜ੍ਹ ਸਾਹਿਬ ਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਨੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਨਾਮ ਤੇ ਰੱਖਿਆ ਸੀ ਤੇ ਇਹ ਕਿਲ੍ਹਾ ਵੀ ਜੰਗੀ ਅਭਿਆਸਾਂ ਵਾਸਤੇ ਹੀ ਵਰਤਿਆ ਜਾਂਦਾ ਸੀਗਾ। ਪੰਜਵਾਂ ਕਿਲ੍ਹਾ ਜਿਹੜਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ ਬਣਵਾਇਆ, ਉਹ ਸੀਗਾ ਅਨੰਦਪੁਰ ਨਗਰ ਤੋਂ ਦੂਰ। ਜੇ ਹੁਣ ਆਪਾਂ ਚਾਰੇ ਕਿਲ੍ਹੇ ਦੇਖੀਏ ਤਾਂ ਉਹ ਚਾਰੇ ਕਿਲ੍ਹੇ ਅਨੰਦਪੁਰ ਨਗਰ ਦੇ ਥੋੜ੍ਹੇ ਥੋੜ੍ਹੇ ਫਾਸਲੇ ਤੇ ਮੌਜੂਦ ਨੇ, ਪਰ ਜਿਹੜਾ ਕਿਲ੍ਹਾ ਤਾਰਾਗੜ੍ਹ ਆ ਉਹ ਅਨੰਦਪੁਰ ਨਗਰ ਤੋਂ ਬਿਲਾਸਪੁਰ ਜਿਹੜੀ ਰਿਆਸਤ ਸੀਗੀ ਉਹਦੇ ਵੱਲ ਨੂੰ ਔਰ ਕਾਫੀ ਡਿਸਟੈਂਸ ਤੇ ਜਾ ਕੇ ਆ। ਹੁਣ ਵੀ ਜੇ ਤੁਸੀਂ ਜਾ ਕੇ ਦੇਖੋ, ਉਹ ਤਾਰਾਗੜ੍ਹ ਜਿਹੜਾ ਕਿਲ੍ਹਾ ਹੈ ਉਹ ਪਿੰਡ ਤਾਰਾਪੁਰ ਦੇ ਨਾਮ ਤੋਂ ਹੀ ਉਹ ਕਿਲ੍ਹੇ ਦਾ ਨਾਮ ਰੱਖਿਆ ਗਿਆ ਸੀ। ਇਹ ਉਹੀ ਤਾਰਾਪੁਰ ਪਿੰਡ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਉਨਾਨਵੇਂ ਚ ਖਰੀਦਿਆ ਸੀ ਪਹਾੜੀ ਰਾਜਿਆਂ ਤੋਂ। ਤੇ ਇਹ ਤਾਰਾਗੜ੍ਹ ਕਿਲ੍ਹਾ ਸੀਗਾ ਜਿਹੜਾ, ਇਹ ਪਹਾੜੀ ਇਲਾਕਿਆਂ ਤੇ ਨਿਗਾਹ ਰੱਖਣ ਵਾਸਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਇਆ ਸੀ, ਕਿਉਂਕਿ ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਦੁਸ਼ਮਣ ਸੀਗੇ, ਉਹ ਇਧਰੋਂ ਜ਼ਮੀਨੀ ਤਲ ਤੇ ਵੀ ਸੀਗੇ, ਮੁਗਲ ਜ਼ਮੀਨੀ ਤਲ ਤੋਂ ਹਮਲਾ ਕਰ ਸਕਦੇ ਸੀ, ਜਿਹੜੇ ਪਹਾੜੀ ਸੀਗੇ ਉਹ ਉਧਰੋਂ ਪਹਾੜੀਆਂ ਵਿੱਚ ਦੀ ਹਮਲਾ ਕਰ ਸਕਦੇ ਸੀ। ਔਰ ਜਿਹੜਾ ਅਨੰਦਪੁਰ ਨਗਰ ਤੇ ਪਹਿਲਾ ਹਮਲਾ ਹੋਇਆ ਸੀ, ਉਹ ਕਿਲ੍ਹਾ ਤਾਰਾਗੜ੍ਹ ਦੇ ਉੱਪਰ ਹੀ ਹੋਇਆ ਸੀਗਾ। ਭਾਈ ਕਨ੍ਹਈਆ ਜੀ ਵਾਲੀ ਜਿਹੜੀ ਅਸੀਂ ਸਾਖੀ ਸੁਣਦੇ ਹਾਂ, ਉਹ ਕਿਲ੍ਹਾ ਤਾਰਾਗੜ੍ਹ ਤੇ ਹੀ ਉਹ ਘਟਨਾ ਮੌਜੂਦ ਹੈ, ਉਹਦੇ ਨਾਲ ਹੀ ਉਹ ਸੰਬੰਧ ਰੱਖਦੀ ਆ। ਤਾਂ ਇਹ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹੇ ਜੋ ਉਹਨਾਂ ਨੇ ਅਨੰਦਪੁਰ ਨਗਰ ਦੀ ਰੱਖਿਆ ਵਾਸਤੇ ਬਣਾਏ ਸੀਗੇ। ਕਈ ਇਤਿਹਾਸਕਾਰ ਤਖਤ ਸ੍ਰੀ ਕੇਸ਼ਗੜ੍ਹ ਸਾਹਿਬ ਨੂੰ ਵੀ ਇੱਕ ਕਿਲ੍ਹਾ ਹੀ ਲਿਖਦੇ ਨੇ, ਪਰ ਇੱਕ ਚੀਜ਼ ਇੱਥੇ ਆਪਾਂ ਨੂੰ ਦੇਖਣੀ ਪਏਗੀ, ਗੁਰੂ ਗੋਬਿੰਦ ਸਿੰਘ ਜੀ ਦੀ ਜੋ ਜੰਗ ਨੀਤੀ ਸੀ, ਜੋ ਰਣਨੀਤੀ ਸੀ, ਉਹ ਕਿੰਨੀ ਕਮਾਲ ਦੀ ਸੀ ਕਿ ਇੱਕ ਇੱਕ ਵਾਰ ਜਿਹੜੇ ਪੰਜੇ ਆਊਟਰ ਕਿਲ੍ਹੇ ਨੇ ਉਹਨਾਂ ਸਾਰਿਆਂ ਤੇ ਹਮਲਾ ਹੋਇਆ ਹੈ। ਇੰਨੇ ਹਮਲਿਆਂ ਦੇ ਬਾਵਜੂਦ ਵੀ ਔਰ ਇੰਨੀ ਜ਼ਿਆਦਾ ਗਿਣਤੀ 'ਚ ਫੌਜ ਹੋਣ ਦੇ ਬਾਵਜੂਦ ਵੀ ਇੱਕ ਵੀ ਵੈਰੀਆਂ ਦਾ ਸਿਪਾਹੀ ਅਨੰਦਪੁਰ ਨਗਰ ਦੇ ਅੰਦਰ ਐਂਟਰ ਨਹੀਂ ਕਰ ਸਕਿਆ। ਇੰਨੀ ਵਾਰ ਮੁਗਲਾਂ ਦੀ ਮਦਦ ਲੈ ਕੇ ਪਹਾੜੀਆਂ ਨੇ ਹਮਲੇ ਕੀਤੇ, ਔਰੰਗਜ਼ੇਬ ਫੌਜਾਂ ਭੇਜ ਦਿੰਦਾ ਸੀ, ਇੱਧਰੋਂ ਸਰਹੰਦ ਦੀਆਂ ਫੌਜਾਂ ਆ ਜਾਂਦੀਆਂ ਸੀ, ਉੱਧਰੋਂ ਲਾਹੌਰ ਦੇ ਜਿਹੜੇ ਸੂਬੇਦਾਰ ਸੀ ਉਹ ਨਾਲ ਮਿਲ ਜਾਂਦੇ ਸੀਗੇ, ਔਰ ਆਸੇ-ਪਾਸੇ ਪਿੰਡਾਂ ਦੇ ਜਿਹੜੇ ਰੰਗੜ ਗੁੱਜਰ ਸੀਗੇ ਉਹ ਤਾਂ ਸਾਰਿਆਂ ਦੇ ਨਾਲ ਹੀ ਮਿਲ ਜਾਂਦੇ ਸੀ। ਕੋਈ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਦੁਸ਼ਮਣ ਹੁੰਦਾ ਸੀ ਤਾਂ ਆਸੇ-ਪਾਸੇ ਪਿੰਡਾਂ ਦੇ ਜਿਹੜੇ ਰੰਗੜ ਸੀਗੇ, ਗੁੱਜਰ ਸੀਗੇ, ਉਹ ਇੰਨੇ ਕੁ ਜ਼ਿਆਦਾ ਲੱਗਦੇ ਸੀ ਸਿੰਘਾਂ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਕਿ ਕੋਈ ਵੀ ਹਮਲਾ ਕਰਨਾ ਹੁੰਦਾ ਸੀ ਉਹ ਨਾਲ ਰਲ ਜਾਂਦੇ ਸੀ ਕਿ ਚਲੋ ਅਸੀਂ ਲੁੱਟ ਲਿਆਵਾਂਗੇ, ਜੇ ਇਹਨਾਂ ਨੇ ਸਿੰਘਾਂ ਨੂੰ ਹਰਾਤਾ ਤਾਂ ਅਨੰਦਪੁਰ ਨਗਰ ਚੋਂ ਅਸੀਂ ਕੋਈ ਗਹਿਣੇ ਲੁੱਟ ਲਾਂਗੇ, ਕੀਮਤੀ ਸਮਾਨ ਲੁੱਟ ਲਾਂਗੇ। ਜਿਹੜੇ ਆਸੇ-ਪਾਸੇ ਦੇ ਰੰਗੜ ਗੁੱਜਰ ਸੀਗੇ ਉਹ ਇੰਨੇ ਕੁ ਜ਼ਿਆਦਾ ਕਹਿ ਲਓ ਕਿ ਕਮੀਨੇ ਸੀਗੇ ਕਿ ਜਦੋਂ ਸਿੱਖ ਸੰਗਤਾਂ ਦੂਰੋਂ ਦੂਰੋਂ ਅਨੰਦਪੁਰ ਨਗਰ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਲਈ ਆਉਂਦੀਆਂ ਸੀ ਤਾਂ ਰਾਹ 'ਚ ਉਹ ਫਿਰ ਸਿੱਖ ਸੰਗਤਾਂ ਨੂੰ ਤੰਗ ਵੀ ਕਰਦੇ ਸੀਗੇ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਮੇਂ-ਸਮੇਂ ਤੇ ਇਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਨੇ। ਔਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਹੈ, ਅਨੰਦਪੁਰ ਨਗਰ ਛੱਡਿਆ ਹੈ ਪਰਿਵਾਰ ਸਣੇ, ਤਾਂ ਉੱਥੇ ਫਿਰ ਸੌਹਾਂ ਤੋੜ ਕੇ ਜਦੋਂ ਸ਼ਾਹੀ ਟਿੱਬੀ ਦੇ ਕੋਲ ਕੀਰਤਪੁਰ ਸਾਹਿਬ ਤੋਂ ਬਾਅਦ ਇਹਨਾਂ ਵੈਰੀਆਂ ਨੇ ਜਦੋਂ ਪਿੱਛੋਂ ਦੀ ਹਮਲੇ ਕੀਤੇ ਤਾਂ ਉੱਥੇ ਰੰਗੜਾਂ ਦੇ ਕੁਝ ਪਿੰਡ ਸੀਗੇ, ਉਹਨਾਂ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕੀਤਾ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਹਮਲਾ ਕੀਤਾ ਸੀ। ਮਲਕਪੁਰ ਰੰਗੜਾਂ 'ਚ ਇੱਕ ਯੁੱਧ ਹੋਇਆ ਸੀ, ਇੱਕ ਝੜਪ ਹੋਈ ਸੀ, ਉੱਥੇ ਭਾਈ ਬਚਿੱਤਰ ਸਿੰਘ ਜੀ ਦੀ ਜੰਗ ਹੋਈ ਸੀ, ਭਾਈ ਉਦੇ ਸਿੰਘ ਜੀ, ਬੀਬੀ ਭਿੱਖਾਂ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਕਿਉਂਕਿ ਇਹ ਜਥੇ ਬਣਾਏ ਹੋਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੇ, ਤਾਂ ਉੱਥੇ ਵੀ ਜੰਗ ਹੋਈ ਸੀਗੀ। ਤਾਂ ਇਹ ਸੀਗਾ ਗੁਰੂ ਗੋਬਿੰਦ ਸਿੰਘ ਜੀ ਵੇਲੇ ਅਨੰਦਪੁਰ ਸਾਹਿਬ ਦਾ ਇਤਿਹਾਸ ਕਿ ਕਿਹੋ ਜਿਹਾ ਹੁੰਦਾ ਸੀ ਉਦੋਂ ਅਨੰਦਪੁਰ। ਅਨੰਦਪੁਰ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਰੌਣਕਾਂ ਲੱਗੀਆਂ ਰਹਿੰਦੀਆਂ ਸੀ।
ਲੰਗਰ ਥਾਂ ਥਾਂ ਤੇ ਵਰਤਾਏ ਜਾਂਦੇ ਸੀਗੇ। ਬਹੁਤ ਖੁਸ਼ੀ ਨਾਲ ਸਾਰੇ ਅਨੰਦਪੁਰ ਨਗਰ 'ਚ ਰਹਿੰਦੇ ਸੀਗੇ, ਰੌਣਕਾਂ ਲੱਗੀਆਂ ਰਹਿੰਦੀਆਂ ਸੀ। ਦੂਰੋਂ ਦੂਰੋਂ ਸਾਹਿਤਕ ਲੋਕ ਆ ਕੇ ਅਨੰਦਪੁਰ ਨਗਰ 'ਚ ਵਸਦੇ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਲਈ ਇੱਕ ਚੀਜ਼ ਬਹੁਤ ਮਸ਼ਹੂਰ ਸੀਗੀ ਉਹਨਾਂ ਸਮਿਆਂ 'ਚ ਕਿ ਗੁਰੂ ਗੋਬਿੰਦ ਸਿੰਘ ਜੀ ਕਲਾ ਦੀ ਬਹੁਤ ਕਦਰ ਕਰਦੇ ਨੇ, ਸਾਹਿਤ ਦੀ ਬਹੁਤ ਕਦਰ ਕਰਦੇ ਨੇ ਤੇ ਸ਼ਸਤਰਾਂ ਦੀ ਬਹੁਤ ਜ਼ਿਆਦਾ ਕਦਰ ਕਰਦੇ ਨੇ। ਜੋ ਵੀ ਲੋਕ ਕਲਾ ਦੇ ਨਾਲ ਜੁੜੇ ਹੁੰਦੇ ਸੀ, ਜਿਵੇਂ ਲਿਖਾਰੀ ਹੋ ਗਏ, ਕਵੀ ਹੋ ਗਏ, ਉਹ ਦੂਰੋਂ ਦੂਰੋਂ ਆ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਸੇਵਾ ਕਰਦੇ ਸੀ। ਕਈ ਨੌਕਰੀ ਵੀ ਕਰਦੇ ਸੀ, ਕਈ ਸੇਵਾ ਵੀ ਕਰਦੇ ਸੀ। ਜਿਵੇਂ ਹੁਣ ਬਵੰਜਾ ਕਵੀਆਂ ਦਾ ਜ਼ਿਕਰ ਆਉਂਦਾ ਹੈ, ਪਰ ਜਦੋਂ ਅਸੀਂ ਇਤਿਹਾਸ 'ਚ ਪੜ੍ਹਦੇ ਹਾਂ ਤਾਂ ਗਿਣਤੀ ਬਵੰਜਾ ਤੋਂ ਕਿਤੇ ਜ਼ਿਆਦਾ ਵੱਧ ਜਾਂਦੀ ਆ। ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਲੱਗਿਆ ਕਰਦਾ ਸੀ, ਜਿਸ 'ਚ ਬਹੁਤ ਅਮੀਰ ਸਾਹਿਤ ਰਚਿਆ ਜਾਂਦਾ ਸੀਗਾ, ਜੋ ਸਾਰੇ ਇਹ ਹੱਲੇ ਗੁੱਲਿਆਂ 'ਚ ਸਾਡੇ ਤੋਂ ਵਿਸਰ ਗਿਆ। ਇਸ ਤੋਂ ਇਲਾਵਾ ਦੂਰੋਂ ਦੂਰੋਂ ਆ ਕੇ ਸ਼ਸਤਰ ਬਣਾਉਣ ਦੇ ਮਾਹਿਰ ਸੀਗੇ ਜਿਹੜੇ, ਉਹ ਆ ਕੇ ਅਨੰਦਪੁਰ ਨਗਰ 'ਚ ਗੁਰੂ ਗੋਬਿੰਦ ਸਿੰਘ ਜੀ ਕੋਲ ਰੁਕਿਆ ਕਰਦੇ ਸੀ। ਦੂਰ ਦੂਰ ਸੂਬਿਆਂ ਦੇ, ਮੁਲਕਾਂ ਦੇ ਰਾਜੇ, ਰਾਜਕੁਮਾਰ ਉਹ ਗੁਰੂ ਗੋਬਿੰਦ ਸਿੰਘ ਜੀ ਕੋਲ ਆਉਂਦੇ ਸੀਗੇ, ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਦੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਹਿੰਗੇ ਮਹਿੰਗੇ ਤੋਹਫੇ ਨਜ਼ਰਾਨੇ ਵਜੋਂ ਭੇਂਟ ਕਰਿਆ ਕਰਦੇ ਸੀ। ਅਸਾਮ ਦੇ ਰਾਜੇ ਦਾ ਇੱਕ ਸਾਨੂੰ ਜ਼ਿਕਰ ਮਿਲਦਾ ਹੈ ਕਿ ਜਿਸ ਨੇ ਪ੍ਰਸਾਦੀ ਹਾਥੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਂਟ ਕੀਤਾ ਸੀਗਾ। ਮੁਲਤਾਨ ਦੇ ਇੱਕ ਸਿੱਖ ਦਾ ਸਾਨੂੰ ਜ਼ਿਕਰ ਮਿਲਦਾ ਹੈ ਕਿ ਉਹ ਸੋਨੇ ਨਾਲ ਬਣੀ ਹੋਈ ਚਾਂਦਨੀ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਬਣਵਾ ਕੇ ਲੈ ਕੇ ਆਇਆ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸੋਚੋ ਕਿੰਨਾ ਸੋਹਣਾ ਹੋਊਗਾ ਉਹ ਮਾਹੌਲ, ਹਰ ਪਾਸੇ ਚਹਿਲ ਪਹਿਲ ਹੁੰਦੀ ਸੀ, ਕੋਈ ਕਿਸੇ ਤੇ ਜ਼ੁਲਮ ਨਹੀਂ ਕਰਦਾ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਬਾਣਿਆਂ 'ਚ ਮੌਜੂਦ ਸ਼ਸਤਰਾਂ ਨਾਲ ਤਿਆਰ ਬਤਿਆਰ ਅਨੰਦਪੁਰ ਨਗਰ ਦੀਆਂ ਗਲੀਆਂ 'ਚ ਆਮ ਦੇਖੇ ਜਾਂਦੇ ਸੀਗੇ। ਤਾਂ ਇਹ ਵੈਰੀਆਂ ਦੀ ਨਜ਼ਰ ਉਸੇ ਹੀ ਹੱਸਦੇ ਵਸਦੇ ਅਨੰਦਪੁਰ ਤੇ ਸੀ ਤੇ ਇਹਨਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ। ਜਦੋਂ ਇਹ ਇਕੱਲੇ ਕੁਛ ਨਹੀਂ ਕਰ ਪਾਏ ਪਹਾੜੀ ਰਾਜੇ, ਫਿਰ ਇਹਨਾਂ ਨੇ ਔਰੰਗਜ਼ੇਬ ਕੋਲ ਜਾ ਕੇ ਸ਼ਿਕਾਇਤਾਂ ਕੀਤੀਆਂ। ਫਿਰ ਔਰੰਗਜ਼ੇਬ ਦੇ ਇਹਨਾਂ ਨੇ ਕੰਨ ਭਰੇ ਕਿ ਗੁਰੂ ਗੋਬਿੰਦ ਸਿੰਘ ਜੀ ਤੋਂ ਸਾਨੂੰ ਤਾਂ ਖਤਰਾ ਹੈ ਹੀ ਹੈ, ਉਹ ਦਿੱਲੀ ਨੂੰ ਹੱਥ ਪਾਉਣਗੇ, ਕਿ ਸਿੱਖ ਤਾਕਤਵਰ ਹੁੰਦੇ ਜਾ ਰਹੇ ਨੇ, ਸਿੰਘ ਤਾਕਤਵਰ ਹੁੰਦੇ ਜਾ ਰਹੇ ਨੇ। ਫਿਰ ਔਰੰਗਜ਼ੇਬ ਨੇ ਵੀ ਆਪਣੀਆਂ ਫੌਜਾਂ ਨਾਲ ਭੇਜੀਆਂ। ਫਿਰ ਇੱਕ ਵੱਡੀ ਘੇਰਾਬੰਦੀ ਕੀਤੀ ਗਈ, ਜਿਸ ਤੋਂ ਬਾਅਦ ਸੱਤ ਮਹੀਨਿਆਂ ਦੇ ਘੇਰੇ ਤੋਂ ਬਾਅਦ ਅਨੰਦਪੁਰ ਨਗਰ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਣੇ ਛੱਡ ਦਿੱਤਾ। ਪਰ ਅਗਲੀ ਵੀਡੀਓ 'ਚ ਹੁਣ ਆਪਾਂ ਇਹ ਦੱਸਾਂਗੇ ਕਿ ਕਿਵੇਂ ਅਨੰਦਪੁਰ ਨਗਰ ਛੱਡਿਆ। ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਨਗਰ ਨਹੀਂ ਛੱਡਣਾ ਚਾਹੁੰਦੇ ਸੀ। ਉਹਨਾਂ ਨੇ ਕਿੰਨੇ ਦਿਨ ਕਿਹਾ ਸੀ ਸਿੰਘਾਂ ਨੂੰ ਕਿ ਇੰਨੇ ਦਿਨ ਹੋਰ ਰੁਕ ਜਾਓ, ਉਸ ਤੋਂ ਬਾਅਦ ਇਹ ਫੌਜ ਵਾਪਸ ਮੁੜ ਜਾਏਗੀ। ਪਰ ਗੁਰੂ ਗੋਬਿੰਦ ਸਿੰਘ ਜੀ ਨੂੰ ਫਿਰ ਕਿਉਂ ਛੱਡਣਾ ਪਿਆ ਅਨੰਦਪੁਰ?
ਸਹੁੰਆਂ ਖਾਣ ਵਾਲੇ ਤਾਂ ਹੈਗੇ ਹੀ ਸੀਗੇ ਪਹਾੜੀ ਰਾਜੇ, ਕੁਰਾਨ ਦੀ ਸਹੁੰ ਖਾ ਰਹੇ ਸੀ ਮੁਗਲ ਤੇ ਪਹਾੜੀ ਰਾਜੇ ਗਊ ਦੀ ਸਹੁੰ ਖਾ ਰਹੇ ਸੀ, ਪਰ ਸਿੰਘਾਂ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਸੀ। ਉਸ ਤੋਂ ਬਾਅਦ ਫਿਰ ਕੀ ਕੁਛ ਹੁੰਦਾ ਹੈ, ਕਿੱਥੇ ਜਾ ਕੇ ਹਮਲਾ ਹੁੰਦਾ ਹੈ, ਕਿਵੇਂ ਸਰਸਾ ਨਦੀ ਤੇ ਵਿਛੋੜਾ ਪੈਂਦਾ ਹੈ, ਗੁਰੂ ਗੋਬਿੰਦ ਸਿੰਘ ਜੀ ਕਿਹੜੇ ਪਿੰਡਾਂ ਵਿੱਚ ਦੀ ਹੁੰਦੇ ਹੋਏ ਚਮਕੌਰ ਸਾਹਿਬ ਪਹੁੰਚੇ, ਕਿਹੜੇ ਕਿਹੜੇ ਲੋਕਾਂ ਨੇ ਮਦਦ ਕੀਤੀ, ਕਿਹੜੇ ਲੋਕਾਂ ਨੇ, ਕਿਹੜੇ ਪਾਪੀਆਂ ਨੇ, ਕਿਹੜੇ ਅਭਾਗਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਰਵਾਜ਼ੇ ਵੀ ਨਹੀਂ ਖੋਲ੍ਹੇ। ਇੱਧਰੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ, ਬਜ਼ੁਰਗ ਮਾਤਾ ਤੇ ਛੋਟੇ ਸਾਹਿਬਜ਼ਾਦੇ, ਉਹਨਾਂ ਨਾਲ ਕੀ ਕੁਛ ਹੋਇਆ, ਕਿਵੇਂ ਉਹਨਾਂ ਨੂੰ ਗੁਰੂ ਘਰ ਦੇ ਆਪਣੇ ਹੀ ਲੋਕ ਉਹਨਾਂ ਨੇ ਗੱਦਾਰੀਆਂ ਕੀਤੀਆਂ। ਗੰਗੂ ਪਾਪੀ ਦਾ ਇੱਥੇ ਨਾਮ ਆਉਂਦਾ ਹੈ, ਕਈ ਇਤਿਹਾਸਕਾਰ ਮਸੰਦ ਵੀ ਲਿਖਦੇ ਨੇ ਉਹਨੂੰ। ਉਹਨੇ ਫਿਰ ਕਿਵੇਂ ਧੋਖਾ ਦਿੱਤਾ, ਅੱਗੇ ਫਿਰ ਕੀ ਕੁਛ ਹੋਇਆ, ਫਿਰ ਕਿਵੇਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਵੀ ਕਈ ਪਿੰਡ ਦੇ ਲੋਕਾਂ ਨੇ ਮਦਦ ਨਹੀਂ ਕੀਤੀ। ਕਿਹੜਾ ਉਹ ਪਿੰਡ ਸੀ ਜਿਹੜੇ ਪਿੰਡ ਦੇ ਲੋਕਾਂ ਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡੋਂ ਕੱਢ ਦਿੱਤਾ ਸੀਗਾ? ਕਿਹੜੇ ਲੋਕ ਸੀ ਜਿਨ੍ਹਾਂ ਨੇ ਮਾਤਾ ਗੁਜਰੀ ਜੀ ਨੂੰ ਰੱਸੀਆਂ ਨਾਲ ਬੰਨ੍ਹ ਲਿਆ ਸੀ ਤੇ ਸਾਹਿਬਜ਼ਾਦਿਆਂ ਨੂੰ ਬੋਰੀਆਂ 'ਚ ਪਾ ਲਿਆ ਸੀ? ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਕੀ ਕੀ ਤਸੀਹੇ ਦਿੱਤੇ ਗਏ? ਕਿਉਂਕਿ ਇਹ ਦਿਨ ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ, ਤਾਂ ਇਹ ਸਾਰੀਆਂ ਵੀਡੀਓਜ਼ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਉਹ ਸਾਡਾ ਮਹਾਨ ਇਤਿਹਾਸ ਹੈ ਜਿਹਦੇ ਤੋਂ ਸਾਨੂੰ ਤਾਕਤ ਮਿਲਦੀ ਆ। ਇਹ ਸਾਡੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਅਸੀਂ ਬਾਬੇ ਕਹਿੰਦੇ ਹਾਂ, ਕਿਉਂਕਿ ਉਹ ਕੰਮ ਬਹੁਤ ਵੱਡੇ ਕਰਕੇ ਗਏ ਨੇ। ਸਾਡੇ ਉਹ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਫਰਜ਼ੰਦਾਂ ਦਾ ਉਹ ਮਹਾਨ ਇਤਿਹਾਸ ਜਿਹਤੋਂ ਸਿੱਖ ਕੌਮ ਰਹਿੰਦੀ ਦੁਨੀਆ ਤੱਕ ਪ੍ਰੇਰਨਾ ਲੈਂਦੀ ਰਹੂ, ਜੋ ਇਤਿਹਾਸ ਸਿੱਖਾਂ ਨੂੰ ਚੜ੍ਹਦੀ ਕਲਾ 'ਚ ਰੱਖਦਾ ਹੈ। ਇਹ ਇਤਿਹਾਸ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੈ। ਇਹ ਸ਼ਹੀਦੀ ਦਿਹਾੜਿਆਂ 'ਚ, ਸ਼ਹੀਦੀ ਹਫ਼ਤੇ 'ਚ ਇੱਕ ਇੱਕ ਕਰਕੇ ਸਾਰੀਆਂ ਵੀਡੀਓਜ਼ ਤੁਹਾਡੇ ਅੱਗੇ ਲੈ ਕੇ ਆਵਾਂਗੇ। ਜੁੜੇ ਰਹੋ Punjab Siyan ਦੇ ਫੇਸਬੁੱਕ ਪੇਜ ਨਾਲ ਤੇ Punjab Siyan ਦੇ YouTube channel ਤੇ ਸਾਰੀਆਂ ਵੀਡੀਓਜ਼ ਆਉਣਗੀਆਂ। ਇਤਿਹਾਸ ਦੱਸਦੇ ਹਾਂ, ਕੋਈ ਵੀ ਗਲਤੀ ਹੋ ਗਈ ਹੋਵੇ, ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਸੀਂ ਪਰਮਪਿਤਾ ਪਰਮਾਤਮਾ, ਦਸ ਗੁਰੂ ਸਾਹਿਬਾਨਾਂ ਤੇ ਪੂਰੇ ਖਾਲਸਾ ਪੰਥ ਤੋਂ ਖਿਮਾ ਦੇ ਜਾਚਕ ਹਾਂ। ਸਿੱਖ ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ Punjab Siyan ਦੇ ਨਾਲ ਜੁੜੇ ਰਹੋ। ਕਿਹੜੇ ਪਿੰਡ ਸ਼ਹਿਰ ਚੋਂ ਬੈਠ ਕੇ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।